ਰੇਸ਼ਵ ਗੋਪਤਾ ਇੱਕ ਜੋ ਪ੍ਰਾਈਵੇਟ ਕੰਟਰੈਕਟਰ ਹੁਣੇ ਮਿਤੀ 3 ਤਨ ਸਾਤ 2025 ਨੂੰ ਥਾਣੇ ਤਰਾਹ ਦਿੱਤੀ ਸੀ ਕਿ ਉਸ ਦੀ ਜਿਹੜੀ ਅਨੋਵਾ ਕਾਰ ਆ ਪੀਵੀ03ਏਫ ਸਟਾਰਟ 7766 ਉਹ ਮਿਤੀ 2 ਤਨ ਦੇ ਦਰਮਿਆਨੀ ਰਾਤ ਨੂੰ ਕਿਸੇ ਨਾਮ ਨੂੰ ਵਿਅਕਤੀ ਚੋਰੀ ਕਰਕੇ ਲੈ ਜਿਸ ਦੇ ਬਿਆਨ ਤੇ ਤਫतीश ਕਰਕੇ ਹੌਜ਼ਰਾ ਔਰ ਨਕਵਾਰ ਨੇ ਅੱਗੇ ਐਫਰਟ ਕੀਤੇ ਇਹ ਫਰਦ ਦਰਾਂ ਨੇ ਪਾਇਆ ਗਿਆ ਵੀ ਇੱਕ ਜਗਦੀਪ ਸਿੰਘ ਨਾਮ ਦਾ ਵਿਅਕਤੀ ਜੋ ਕਿ ਏਸੀ ਰਿਪੇਅਰ ਦਾ ਕੰਮ ਕਰਦਾ ਸੀਗਾ ਉਹਨਾਂ ਦੇ ਘਰ ਰਿਪੇਅਰ ਕਰਨ ਆਇਆ ਸੀਗਾ ਹੁਣ ਵਾਕਿਆਤੋ ਦੋ ਤੰਦਰ ਪਹਿਲਾਂ ਉਹ ਰਿਪੇਅਰ ਕਰਦੇ ਸਮੇਂ ਉੱਥੇ ਗੱਡੀ ਦੀ ਚਾਬੀ ਜਿਹੜੀ ਸੈਕੰਡ ਚਾਬੀ ਸੀ ਉਹ ਚੋਰੀ ਕਰਕੇ ਲੈ ਗਿਆ ਤੇ ਉਸਨੇ ਉਸ ਵਾਕਿਆਤੋ ਦੋ ਤੰਦਰ ਬਾਅਦ ਆਪਣੇ ਦੋ ਸਾਥੀ ਹੋਰ ਬੁਲਾ ਕੇ ਰਾਤ ਨੂੰ ਉਸ ਚਾਬੀ ਦੀ ਵਰਤੋਂ ਕਰਦੇ ਹੋਏ ਨੋਵਾ ਗੱਡੀ ਚੋਰੀ ਕਰਕੇ ਲੈ ਗਿਆ ਇਹ ਤਾਂ ਪਿਛਲੇ ਦਿਨਾਂ ਦੇ ਗੱਲ ਸਾਹਮਣੇ ਆਉਣ ਤੇ ਕਾਲ ਹੌਦਰ ਵਰਨ ਕੁਮਾਰ ਪੀਐਸਏ ਸੰਜੀਵ ਕੁਮਾਰ ਜੀ ਜੋ ਪੀਸੀਆਰ ਤੇ ਹਨ ਇਹਨਾਂ ਨਾਲ ਸਾਰਿਆਂ ਨੇ ਇੱਕ ਟੀਮ ਬਣਾ ਕੇ ਉਸ ਗੱਡੀ ਨੂੰ ਦੋਸ਼ੀਆਂ ਆਪ ਹਰਦੀਪ ਸਿੰਘ ਅਤੇ ਇੱਕ ਜਿਹੜਾ ਦੂਸਰਾ ਦੋਸ਼ੀ ਨਾਲ ਹੋਵੇ ਉਹਨਾਂ ਨੂੰ ਕਾਬੂ ਕਰਕੇ ਗੱਡੀ ਬਰਾਮਦ ਕਰ ਲਈ ਤੇ ਕਿੰਨੇ ਵਿਅਕਤੀ ਹੈ ਵਿੱਚ ਕੋਲਤਾਨ ਦੇ ਦੋਸ਼ੀਆ ਦੋ ਦੋਸ਼ੀ ਗ੍ਰਫਤਾਰ ਕਰ ਲਏ ਕਿਥੋਂ ਦੇ ਰਹਿਣ ਵਾਲੇ ਨੇ ਢਿੱਗੋਂ ਇੱਕ ਇੱਕ ਡੱਬਾ ਲਿਆ ਨਹੀਂ ਦੋ ਹੈਗੇ ਫਜਰ ਦਾ ਸੈੜ ਮਾਲਾ ਦਾ ਮਾਮਲਾ ਕੀ ਦਰਜ ਨਹੀਂ ਪਹਿਲਾਂ ਤਾਂ ਇਹਨਾਂ ਦੇ ਕੋਈ ਮੁਕਦਮਾ ਦਰਜ ਨਹੀਂ ਇਹ ਜਿਹੜੇ ਏਸੀ ਰਿਪੇਅਰ ਦਾ ਕੰਮ ਇੱਦੋਂ ਹੀ ਕਰਦੇ ਨੇ ਨਹੀਂ ਨਹੀਂ ਹਰ ਇਕੱਲਾ ਜਿਹੜਾ ਜਗਦੀਪ ਸਿੰਘ ਆ ਉਹੀ ਏਸੀ ਰਿਪੇਅਰ ਦਾ ਕੰਮ ਕਰਦਾ ਉਸੇ ਹਾਂ ਪਤਾ ਲੱਗਿਆ ਕਿਉਂ ਇਹਨਾਂ ਨੇ ਇਸ ਤਰ੍ਹਾਂ ਇਹ ਜਗਦੀਪ ਸਿੰਘ ਕਹਿੰਦਾ ਵੀ ਮੈਨੂੰ ਸ਼ੌਂਕ ਸੀਗਾ ਗੱਡੀ ਰੱਖਣ ਦਾ ਮੈਂ ਗੱਡੀ ਰੱਖਣੀ ਚਾਹੁੰਦਾ ਸੀਗਾ ਕੋਈ ਲੰਗਜਰੀ ਗੱਡੀ ਮੇਰੇ ਕੋਲ ਹੋਵੇ ਇਹ ਚੀਜ਼ ਅੱਛਾ ਨਸ਼ੇ ਦਾ ਆਦੀ ਤਾਂ ਨਹੀਂ ਇਹ ਨਹੀਂ ਨਸ਼ੇ ਦਾ ਕੋਈ ਆਦੀ ਨਹੀਂ ਕਰਦੇ ਤਾਂ ਏਸੀ ਦਾ ਵਗੈਰਾ ਦਾ ਕੰਮ ਅਧਿਕ ਕਿੰਨੇ ਦਿਨ ਤੋਂ ਗੱਡੀ ਚੋਰੀ ਹੋਈ ਵੀ ਸੀ ਸਵੇਰੇ ਜਾਂ ਸ਼ਾਮ ਨੂੰ ਕੋਈ ਚੋਰੀ ਹੋਈ ਵੀ ਹੈ ਕਿਹੜੀ ਤਰੀਕ ਨੂੰ ਚੋਰੀ ਹੋਈ ਹੈ ਗੱਡੀ ਮੇਟੀ 2 ਤ 3 ਜਲਾਈ 2025 ਦੀ ਰਾਤ 12 ਤੋਂ 12 ਤੋਂ 1 ਦੇ ਦਰਮਿਆਨ ਚੋਰੀ ਕਿਤੇ ਗੱਡੀ ਘਰ ਦੇ ਬਾਹਰ ਖੜੀ ਸੀ ਨਾਵ ਕਰਕੇ ਖੜਾਈ ਸੀ ਇਹਨਾਂ ਨੇ ਸੈਕਿੰਡ ਚ ਆਪੀ ਜਿਹੜੀ ਚੋਰੀ ਕੀਤੀ ਉਹਦੀ ਵਰਤੋਂ ਕਰਦੇ ਹੋਏ ਉਹਨੂੰ ਚੋਰੀ ਦੀ ਜੋਰੀ ਕਰੀ। ਉਹਨੇ ਇਹਨੇ ਕੋਈ ਚੋਰੀਆਂ ਨਹੀਂ ਕਰੇ। ਨਹੀਂ ਹੋਰ ਅਸੀਂ ਕੁਛ ਕਿਸੇ ਦਰਾਨੇ ਦੀ ਕੱਲ ਕੋਈ ਸਾਹਮਣੇ ਨਹੀਂ। ਅੱਛਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਇਸ ਤਰ੍ਹਾਂ ਦੀ ਮੱਚਾਬੀ ਚੋਰੀ ਹੋ ਕੇ ਨਾ ਕਰੇ। ਲੋਕਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਦੋਂ ਵੀ ਕੋਈ ਜੇਹ ਕੋਈ ਆਜਣਵੀ ਬੰਦਾ ਜਾਂ ਕੋਈ ਪੇਅਰ ਲੈ ਜਾ ਘਰ ਦੇ ਪਲੰਬਰ ਦੇ ਕੰਮ ਦੇ ਲਈ ਕੋਈ ਆਉਂਦਾ ਤੁਹਾਡੇ ਘਰ ਉਸ ਸਮੇਂ ਕੋਈ ਆਪਣੇ ਕੀਮਤੀ ਚੀਜ਼ਾਂ ਆ ਜਾ ਹੈਗੀਆਂ ਚੀਜ਼ਾਂ ਕੋਈ ਗੱਡੀ ਦੀਆਂ ਚਾਬੀ ਵਗੈਰਾ ਇਹਨਾਂ ਚੀਜ਼ਾਂ ਦਾ ਜਰੂਰ ਕਿਆ ਰੱਖਿਆ ਜਾਵੇ ਕਿ ਉਹਨਾਂ ਦੀ ਨਕਲ ਹਰਕਤ ਉਹਨਾਂ ਦੇ ਕੋਲੇ ਵੀ ਖੜਾ ਜਾਵੇ ਕਿ ਉਹਨਾਂ ਦੀ ਨਕਲ ਹਰਕਤ ਤੇ ਵੀ ਧਿਆਨ ਰੱਖਿਆ ਜਾਵੇ ਤਾਂ ਕਿ ਉਹਨਾਂ ਦੇ ਕੋਈ ਇਹ ਜੀ ਕੋਈ ਬੰਦੇ ਬਾਹਰੋਂ ਆ ਕੇ ਉਹਨਾਂ ਨੂੰ ਨੁਕਸਾਨ ਨਾ ਪਹੁੰਚਾ ਦੇਣ